ਫਿਰ ਸਤਾਰਾਂ ਦਿਨ ਗੁਰੂ ਤੇਗ ਬਹਾਦਰ ਮਹਾਰਾਜ ਰਹੇ ਤੇ ਜਾਂਦੇ ਹੋਏ ਬਹੁਤ ਇਹ ਧਰਤੀ ਨੂੰ ਵਰ ਦੇ ਗਏ ਵੀ ਜਿਹੜਾ ਆਹ ਛੱਪੜ ਹੈ ਉੱਥੇ ਜਿੱਥੇ ਬੈਠੇ ਨੇ ਛੱਪੜ, ਤਾਂ ਉਸ ਟਾਈਮ ਵੀ ਜਿਹੜਾ ਨਹਾਊਗਾ ਉਹਦੀ ਖਾਜ ਖੁਸ਼ਰੀ ਸਭ ਦੁੱਖ ਦੂਰ ਹੋਣਗੇ। ਕਿਸੇ ਦਾ ਠੁਹਾਂ ਬੱਚਾ ਜਿਹਦੇ ਨਹੀਂ ਬੱਚਾ ਹੁੰਦਾ ਉਹ ਹੀ ਬੱਚਾ ਇੱਥੋਂ ਪੈਦਾ ਹੋਊਗਾ। ਗੁਰੂ ਸਾਹਿਬ ਨੇ ਇੰਨੇ ਵਰ ਦੇ ਤੇ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਇਸ ਤਰ੍ਹਾਂ ਦਾ ਵੀ ਹੈ। ਇੱਕ ਲੁਧਿਆਣੇ ਦੇ ਪਿਛਲੇ ਸਾਲ ਹੋਇਆ, ਅਖੰਡ ਪਾਠ ਕਰਾ ਕੇ ਗਏ ਆ, ਬੀਬੀ ਹੀਜੜਾ ਦੇ ਵੀ ਮੁੰਡੇ ਜੰਮੇ ਬੀਬੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ Gurvinder ਸਿੰਘ toor. I hope ਤੁਸੀਂ ਠੀਕ ਹੀ ਹੋਵੋਗੇ। ਤੇ ਅੱਜ ਅਸੀਂ ਪਹੁੰਚੇ ਸੀ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਪਿੰਡ ਮਕਾਰੋਪੁਰ, ਜਿਹੜਾ ਕਿ ਗੁਰਦੁਆਰਾ ਪਾਤਸ਼ਾਹੀ ਨੌਵੀਂ ਸ੍ਰੀ Guru Tegh Bahadur ji ਦੀ ਚਰਨ ਛੋਹ ਪ੍ਰਾਪਤ ਹੈ, ਜਿੱਥੇ ਕਿ ਬਹੁਤ ਹੀ ਦੁਨੀਆ ਬੜੀ ਦੂਰੋਂ ਦੂਰੋਂ ਆਉਂਦੀ ਹੈ। ਤੇ ਇਸ ਸਮੇਂ ਇੱਥੇ ਅਸੀਂ ਵੀ ਪਹੁੰਚੇ ਤੇ ਅਸੀਂ ਸੋਚਿਆ ਵੀ ਮਹਾਰਾਜ ਜੀ ਦੇ ਦਰਸ਼ਨ ਕਰਕੇ, ਜਿੱਥੇ ਗੁਰੂ ਸਾਹਿਬ ਦੀ ਚਰਨ ਛੋਹ ਪ੍ਰਾਪਤ ਹੈ। ਤੇ ਜਦੋਂ ਵੀ ਤੁਸੀਂ ਫਤਿਹਗੜ੍ਹ ਸਾਹਿਬ ਆਉਂਦੇ ਹੋ ਤਾਂ ਸਾਡਾ ਤੁਹਾਨੂੰ ਕਹਿਣ ਦਾ ਇਹ ਮਤਲਬ ਆ ਵੀ ਜਦੋਂ ਵੀ ਤੁਸੀਂ ਫਤਿਹਗੜ੍ਹ ਸਾਹਿਬ ਆਓਗੇ ਨਮਸਤਕ ਕਰਨ, ਤਾਂ ਉਸ ਸਮੇਂ ਤੁਹਾਨੂੰ ਇੱਥੇ ਆਉਣਾ ਚਾਹੀਦਾ, ਕਿਉਂਕਿ ਇਹ ਵੀ ਬਹੁਤ ਇਤਿਹਾਸਕ ਗੁਰਦੁਆਰਾ ਹੈ। ਜਦੋਂ ਵੀ ਤੁਸੀਂ ਚੰਡੀਗੜ੍ਹ ਮੇਨ ਰੋਡ ਆ ਜਿਹੜਾ ਹਾਈਵੇ, ਉੱਥੋਂ ਬੋਰਡ ਲੱਗਿਆ ਹੋਇਆ, ਉੱਥੋਂ ਸਿੱਧਾ ਹੀ ਮਕਾਰੂਪੁਰ ਪਿੰਡ ਆ ਸਕਦੇ ਹੋ, ਤੁਹਾਨੂੰ ਕੋਈ ਦਿੱਕਤ ਨਹੀਂ ਆਊਗੀ। ਕਿਸੇ ਨੂੰ ਵੀ ਪੁੱਛ ਸਕਦੇ ਹੋ ਕਿ ਵੀ ਗੁਰੂ ਤੇਗ ਬਹਾਦਰ ਜੀ ਦੇ ਗੁਰਦੁਆਰਾ ਸਾਹਿਬ ਜਾਣਾ ਹੈ। ਤੇ ਇੱਧਰ ਹੀ ਇਹਨਾਂ ਦਾ ਇਤਿਹਾਸ ਲਿਖਿਆ ਹੋਇਆ, ਦੇਖੋ ਜੀ। ਗੁਰੂ ਸਾਹਿਬ ਜਿੱਥੇ ਜਿੱਥੇ ਗਈ ਦੇਖੋ ਪਾਰ ਉਤਾਰੇ ਕਰਦੇ ਗਏ। ਇਹ ਉਸ ਸਮੇਂ ਦੀ ਗੱਲ ਆ ਜਦੋਂ ਗੁਰੂ ਸਾਹਿਬ ਰੋਪੜ ਤੋਂ ਆ ਰਹੇ ਸੀ ਅਨੰਦਪੁਰ ਸਾਹਿਬ ਤੋਂ ਤੇ ਦਿੱਲੀ ਵੱਲ ਨੂੰ ਜਾ ਰਹੇ ਸੀ। ਉਸ ਸਮੇਂ ਜਾਣ ਲੱਗੇ ਇੱਥੇ ਰੁਕੇ ਸੀ ਗੁਰੂ ਸਾਹਿਬ ਜੀ, ਤੇ ਉਹ ਜਗ੍ਹਾ ਇਹੀ ਹੈ। ਬਾਕੀ ਇਤਿਹਾਸ ਤੁਹਾਨੂੰ ਅਸੀਂ ਪ੍ਰਬੰਧਕ ਪ੍ਰਬੰਧਕਾਂ ਨੂੰ ਮਿਲ ਕੇ ਉਹਨਾਂ ਨਾਲ ਗੱਲਬਾਤ ਕਰਾਂਗੇ ਤੇ ਤੁਹਾਨੂੰ ਸਾਰਾ ਵਿਸਥਾਰ ਪੂਰਵਕ ਦੱਸਾਂਗੇ ਜੀ। ਆਓ ਜੀ। ਲੱਖਾਂ ਹੀ ਰੋਗ ਟੁੱਟਦੇ ਨੇ ਜਿਹੜਾ ਬੰਦਾ ਇੱਥੇ ਆ ਕੇ ਪਾਠ ਕਰਦਾ ਤੇ ਨਮਸਕਾਰ ਕਰਦਾ ਤੇ ਸਰੋਵਰ 'ਚ ਇਸ਼ਨਾਨ ਕਰਦਾ, ਉਹਦੇ ਲੱਖਾਂ ਹੀ ਰੋਗ ਟੁੱਟਦੇ ਨੇ। ਸਰੋਵਰ ਦੀ ਵੀ ਇਸ, ਇਸ ਸਮੇਂ ਸਫਾਈ ਚੱਲ ਰਹੀ ਹੈ ਜੀ, ਸੇਵਾ। ਇਹ ਦੇਖੋ ਜੀ, ਗੁਰੂ ਸਾਹਿਬ ਦੇ ਲਿਖਤ ਪਈ ਹੋ ਰਹੀ, ਇਹ ਫੋਟੋ ਆ, ਬਾਕੀ ਅੰਦਰ ਮਿਲੂਗਾ ਆਪਾਂ ਨੂੰ। ਤੇ ਆਜੋ ਕਰਾਉਂਦੇ ਆ ਮਹਾਰਾਜ ਜੀ ਦੇ ਦਰਸ਼ਨ। ਤੇ ਬਾਕੀ ਤੁਸੀਂ ਇਸ ਨੂੰ ਵੀ ਰਿਕਾਰਡ ਕਰਕੇ ਤੁਹਾਨੂੰ ਸਕਰੀਨਸ਼ਾਟ ਲੈ ਕੇ ਇਤਿਹਾਸ ਪੜ੍ਹ ਸਕਦੇ ਹੋ ਤੁਸੀਂ। ਇੱਥੇ ਥੋੜ੍ਹਾ ਜਿਹਾ ਅਸੀਂ ਫੋਕਸ ਲਾਉਂਦੇ ਹਾਂ, ਇਹਨੂੰ ਚੰਗੀ ਤਰ੍ਹਾਂ ਪੜ੍ਹ ਸਕਦੇ ਹੋ ਇਤਿਹਾਸ। ਬਾਕੀ ਨੀਚੇ ਨੰਬਰ ਵੀ ਲਿਖਿਆ, ਤੁਸੀਂ ਉਹਨਾਂ ਨੂੰ ਵੀ ਪੁੱਛ ਸਕਦੇ ਹੋ। ਸਤਿਨਾਮ ਸ਼੍ਰੀ ਵਾਹਿਗੁਰੂ।
ਹਾਂਜੀ, ਵਾਹਿ ਖਾਲਸਾ ਵਾਹਿ ਫਤਿਹ। ਮੈਂ ਜੋਰਾ ਸਿੰਘ ਮਕਾਰੋਂਪੁਰ, ਜਿਨ੍ਹਾਂ ਦੇ ਪਰਿਵਾਰ ਮਾਈ ਮਾੜੀ, ਜਿਨ੍ਹਾਂ ਦੇ ਗੁਰੂ ਸਾਹਿਬ ਤੇਗ ਬਹਾਦਰ ਮਹਾਰਾਜ ਸਾਹਿਬ ਸਤਾਰਾਂ ਦਿਨ ਘਰ ਪਰਿਵਾਰ 'ਚ ਰਹੇ, ਉਹ ਸਾਡੀ ਮੈਂ ਨੌਵੀਂ ਪੀੜ੍ਹੀ ਚੋਂ। ਤੋਂ ਬਾਅਦ ਇਸ ਤੋਂ ਬਾਅਦ ਹੁਣ ਗੁਰੂ ਤੇਗ ਇੱਥੇ ਪਹਿਲਾਂ ਗੁਰੂ ਨਾਨਕ ਦੇਵ ਜੀ ਆਏ, ਉਸ ਤੋਂ ਬਾਅਦ ਹਾਂ ਛੇਵੇਂ ਪਾਤਸ਼ਾਹ ਹਰਗੋਬਿੰਦ ਸਾਹਿਬ ਆਏ। ਭਾਈ ਪਿੰਡ ਰੂਪੇ 'ਚ ਉਰੇ ਦੇ ਸਿੰਘ Gurughr ਸਾਹਿਬ ਦੇ ਨਾਲ ਛੇਵੇਂ ਪਾਤਸ਼ਾਹ ਮਹਾਰਾਜ ਹਰਗੋਬਿੰਦ ਸਾਹਿਬ ਦੇ ਨਾਲ ਸ਼ਹੀਦ ਹੋਏ, ਉਹ ਪਿੰਡ ਦਾ ਸ਼ੁਕਰਾਨਾ ਕਰਨ ਆਏ। ਉਹ ਤੋਂ ਬਾਅਦ ਦਸਵੇਂ ਪਾਤਸ਼ਾਹ ਬਾਲਕ ਬਸਤੀ ਜਦੋਂ ਪਟਨੇ ਤੋਂ ਅਨੰਦਪੁਰ ਸਾਹਿਬ ਨੂੰ ਆਏ ਹੈ ਜਾਂ ਗੋਬਿੰਦ ਰਾਏ ਤੇ ਉਹ ਆਏ, ਉਹ ਵੀ ਅਸੀਂ ਪਰਿਵਾਰ ਕੁਛ ਸਮਾਂ ਠਹਿਰੇ। ਫਿਰ ਸਾਰੇ ਦੀ ਜਿਹੜੇ ਵਾਧਾ ਘਾਟਾ ਕਰਦੇ ਗਏ ਵੀ ਅਸੀਂ ਫੇਰ ਸਮੇਂ 'ਚ ਪ੍ਰਸ਼ਾਦਾ ਛਕਾਂਗੇ। ਫਿਰ ਨੌਵੇਂ ਪਾਤਸ਼ਾਹੀ ਜਦੋਂ ਦਿੱਲੀ ਨੂੰ ਗਏ ਆ, ਉਹ ਆਏ, ਉਹਨਾਂ ਨੇ ਇੱਥੇ ਮਾਈ ਮਾੜੀ ਭਾਈ ਰੂਪ ਚੰਦ ਦੇ ਉਹਨਾਂ ਦੇ ਪਰਿਵਾਰ 'ਚੋਂ ਰੋਟੀ ਲੈ ਕੇ ਚੱਲੀ ਦੀ ਰੂਪ ਚੰਦ ਦੀ। ਉਹਨਾਂ ਨੇ ਕਿਹਾ ਰੋਟੀ ਲੈ ਕੇ ਜਾਂਦੇ ਆ ਜਾਂ ਰੂਪ ਚੰਦ ਦੀ, ਤਾਂ ਮਾਈ ਮਾੜੀ ਨੇ ਗੁਰੂ ਸਾਹਿਬ ਨੂੰ ਪ੍ਰਸ਼ਾਦਾ ਛਕਣ ਨੂੰ ਕਿਹਾ ਵੀ ਪ੍ਰਸ਼ਾਦਾ ਛਕ ਲਓ। ਕਹਿੰਦੇ ਮਾਈ ਅੱਗੇ ਚਲੀ ਜਾ। ਉਹਨਾਂ ਨੇ ਕਹਿੰਦੇ ਨਹੀਂ ਵੀ ਇਹ ਤਾਂ ਤੁਹਾਨੂੰ ਗੁਰੂ ਛਕੋ, ਮੈਂ ਹੋਰ ਲਿਆਵਾਂਗੀ। ਚਲੋ ਗੁਰੂ ਸਾਹਿਬ ਦਾ ਪ੍ਰੇਮ ਦੇਖ ਕੇ ਪ੍ਰਸ਼ਾਦਾ ਛਕਿਆ। ਗੁਰੂ ਸਾਹਿਬ ਕਹਿੰਦੇ ਵੀ ਮਾਤਾ ਵੀ ਅੱਗੇ ਜਾਓ, ਪਿੱਛੇ ਨੂੰ ਨਹੀਂ ਮੁੜਨਾ। ਉਹ ਕਹਿੰਦੀ ਮੈਂ ਘਰੋਂ ਹੋਰ ਲਿਆਉਣੀ ਹੈ। ਨਹੀਂ, ਜਿੱਥੇ ਭਾਈ ਰੂਪ ਚੰਦ ਜੀ ਆਪਣਾ ਹਲ ਵਾਹੁੰਦੇ ਤੇ ਮਾਤਾ ਜੀ ਉੱਥੇ ਚਲੇ ਗਏ। ਉਹਨਾਂ ਨੇ ਭਾਈ ਰੂਪ ਚੰਦ ਜੀ ਦੇ ਕੋਲ ਜਾ ਕੇ ਪ੍ਰਸਾਦ ਉਹ ਦੇਖਿਆ, ਜਦ ਉਹੀ ਲੱਸੀ, ਉਹੀ ਗੰਢਾ, ਮਿੱਸੀਆਂ ਦੋ ਰੋਟੀਆਂ। ਜਾਂ ਉਹਨਾਂ ਨੇ ਆਪਣੇ ਪਤੀ ਨੂੰ ਦੱਸਿਆ ਵੀ ਮੈਂ ਇੱਕ ਸਾਧ ਨੂੰ ਪ੍ਰਸ਼ਾਦਾ ਛਕਾਇਆ। ਉਹ ਕਹਿੰਦੇ ਕਿਤੇ ਉਹੀ ਨਾ ਹੋਵੇ ਜਿਨ੍ਹਾਂ ਨੂੰ ਆਪਾਂ ਆਦ ਕਰਦੇ ਸੀ। ਜਦੋਂ ਉਹ ਦੋਨੇ ਉੱਥੇ ਹਲ ਛੱਡਿਆ, ਉਹ ਗੁਰੂ ਸਾਹਿਬ ਦੇ ਚਰਨੀ ਪੈਰ ਫੜ ਲਏ। ਗੁਰੂ ਸਾਹਿਬ ਨੇ ਉਹਨਾਂ ਦਾ ਪਿਆਰ ਦੇਖ ਕੇ ਇੱਥੋਂ ਆਪਣੇ ਘਰ ਲੈ ਗਏ। ਫਿਰ ਸਤਾਰਾਂ ਦਿਨ ਗੁਰੂ ਤੇਗ ਬਹਾਦਰ ਮਹਾਰਾਜ ਰਹੇ ਤੇ ਜਾਂਦੇ ਹੋਏ ਬਹੁਤ ਇਹ ਧਰਤੀ ਨੂੰ ਵਰ ਦੇ ਗਏ ਵੀ ਜਿਹੜਾ ਆਹ ਛੱਪੜ ਹੈ ਉੱਥੇ ਜਿੱਥੇ ਬੈਠੇ ਨੇ ਛੱਪੜ ਤਾਂ ਉਸ ਟਾਈਮ ਵੀ ਜਿਹੜਾ ਨਹਾਊਗਾ ਉਹਦੀ ਖਾਜ ਖੁਸ਼ਰੀ ਸਭ ਦੁੱਖ ਦੂਰ ਹੋਣਗੇ। ਕਿਸੇ ਦਾ ਠੁਹਾਂ ਬੱਚਾ ਜਿਹਦੇ ਨਹੀਂ ਬੱਚਾ ਹੁੰਦਾ ਉਹ ਹੀ ਬੱਚਾ ਇੱਥੋਂ ਪੈਦਾ ਹੋਊਗਾ। ਗੁਰੂ ਸਾਹਿਬ ਨੇ ਇੰਨੇ ਵਰ ਦੇ ਤੇ ਜੋ ਇੰਨੀਆਂ ਕਹਿ ਨਹੀਂ ਸਕਦੇ ਜਿੰਨੇ ਹੁਣ ਇੱਥੇ ਸਾਡੇ ਪਾਸ ਅਖੰਡ ਪਾਠ ਅੰਤ ਨਹੀਂ, ਇੰਨੇ ਬੁੱਕ ਹੁੰਨੇ ਆ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ। ਇਸ ਤਰ੍ਹਾਂ ਦਾ ਵੀ ਹੈ, ਇੱਕ ਲੁਧਿਆਣੇ ਦੇ ਪਿਛਲੇ ਸਾਲ ਹੋਇਆ, ਅਖੰਡ ਪਾਠ ਕਰਾ ਕੇ ਗਏ ਆ, ਬੀਬੀ ਹੀਜੜਾ ਦੇ ਵੀ ਮੁੰਡੇ ਜੰਮੇ। ਬੀਬੀ ਹੀਜੜਾ ਤੀ ਤੇ ਬੰਦੇ ਘਰ ਪਰਿਵਾਰ 'ਚ ਦੱਸੇ ਨਹੀਂ, ਵਿਆਹ ਤੀ ਤੀ, ਉਹਦੇ ਕਈ ਸਾਲ ਬੱਚਾ ਨਹੀਂ ਹੋਇਆ, ਜਾਂ ਟੈਸਟ ਕਰਾਏ ਉਹਦੇ ਕੁਝ ਨਹੀਂ ਤਾਂ ਤੇ ਉਹ ਹੀਜੜਾ ਤੀ। ਫਿਰ ਉਹ ਤੋਂ ਬਾਅਦ ਉਹਨਾਂ ਨੂੰ ਕਿਸੇ ਤੋਂ ਪਤਾ ਲੱਗਿਆ, ਉਰੇ ਆ ਕੇ ਇਸ਼ਨਾਨ ਕਰੇ, ਅਰਦਾਸ ਕਰਾਈ ਵੀ ਅਖੰਡ ਪਾਠ ਕਰਾਵਾਂਗੇ, ਸਾਨੂੰ ਬੱਚਾ ਦੇ ਦਿਓ। ਤਾਂ ਗੁਰੂ ਸਾਹਿਬ ਦੀ ਕਿਰਪਾ ਨਾਲ ਉਹਨਾਂ ਦੇ ਘਰ ਦੋ ਬੱਚੇ ਹੋਏ। ਉਹ ਇਸ ਤਰ੍ਹਾਂ ਦੇ ਵੀ ਇੱਥੇ ਕੌਤਕ ਹੁੰਦੇ ਆ ਜਿਹੜਾ ਗੁਰੂ ਦੀ ਸਰਧਾ ਤੇ ਆਉਂਦਾ, ਪਰ ਉਰੇ Gurughr ਦੀ ਸਰੋਵਰ ਦੀ ਸੇਵਾ ਵੀ ਚੱਲਦੀ ਹੈ। ਸੰਗਤਾਂ ਨੂੰ ਇਹ ਵੀ ਅਪੀਲ ਕਰਦਾ ਵੀ ਵੱਧ ਤੋਂ ਵੱਧ ਸਹਿਯੋਗ ਦਿਓ। ਇੰਨੀਆਂ ਗੱਲਾਂ ਕਹਿੰਦਾ, ਜੇ ਗਲਤੀ ਹੋ ਸੰਗਤ ਬਖਸ਼ਣ ਯੋਗ ਹੈ। ਗੁਰੂ ਦੀ ਕਿਰਪਾ ਨਾਲ ਸਾਰੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਵਾਹਿਗੁਰੂ ਸੱਚੇ ਪਾਤਸ਼ਾਹ ਜੀ।
ਦੇਖੋ ਜੀ, ਪਿੰਡ ਮਕਾਰੋਪੁਰ Gurughr ਦੀ ਸਰੋਵਰ ਦੀ ਸੇਵਾ ਚੱਲ ਰਹੀ ਆ। ਦੇਖੋ ਵੀਰ ਕਿੰਨੀ ਸੋਹਣੀ ਸੇਵਾ ਕਰ ਰਿਹਾ ਜੀ। ਤੁਸੀਂ ਵੀ ਆ ਕੇ ਯੋਗਦਾਨ ਪਾਓ ਸੇਵਾ 'ਚ, ਸਾਰੇ ਵੀਰ ਮਿੱਤਰ ਜਿਹੜੇ, ਕਿਉਂਕਿ ਹੁਣ ਤਾਂ ਛੁੱਟੀਆਂ ਦਾ ਟਾਈਮ ਆ, ਛੁੱਟੀਆਂ ਚੱਲ ਰਹੀਆਂ, ਜ਼ਿਆਦਾਤਰ ਇਹ ਬੰਦੇ ਘੁੰਮਣ ਫਿਰਨ ਤਾਂ ਜਾਂਦੇ ਹੋ, ਪਰ ਇਹ ਦੇਖੋ ਜੀ, ਇਹ ਜਿਹੜੀ ਸੇਵਾ ਮਿਲੀ ਹੈ ਮੁੜ ਕੇ ਨਹੀਂ ਮਿਲਣੀ। ਇੱਥੇ ਆਓ, ਸੇਵਾ ਕਰੋ। ਤੇ ਦੇਖੋ ਬਜ਼ੁਰਗ ਕਿੰਨੇ ਲੱਗੇ ਹੋਏ ਆ, ਇਹਨਾਂ ਦਾ ਵੀ ਸਾਥ ਦਿਓ। ਸਾਨੂੰ ਵੀ ਪਤਾ ਲੱਗਿਆ, ਅਸੀਂ ਵੀ ਆਵਾਂਗੇ, ਬਾਕੀ ਰੀਸੈਂਟ ਪਤਾ ਲੱਗਿਆ ਸਾਨੂੰ, ਤੇ ਤੁਸੀਂ ਵੀ ਆਇਓ ਜ਼ਰੂਰ।
ਸਮੂਹ ਨਗਰ ਨਿਵਾਸੀ ਸੰਗਤਾਂ ਨੂੰ ਬੇਨਤੀ ਹੈ ਕਿ ਭਾਈ ਆਪਣੇ ਨਗਰ ਵਿਖੇ ਅੱਜ ਹੀ ਸ਼ਾਮ ਨੂੰ ਪੰਜ ਵਜੇ ਸਿੰਘ ਝੀਲ ਦੇ ਗੁਰਦੁਆਰਾ ਸਾਹਿਬ ਕੋਲ ਪਾਰਟੀ ਪਈ ਹੋਈ ਹੈ। ਪੁਰਾਣੇ ਜ਼ਮਾਨੇ 'ਚ ਕਾਫੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਆ ਪੂਰਨਮਾਸੀ ਦਸ ਤਰੀਕ ਦੀ ਆ ਰਹੀ ਹੈ, ਇਹ ਸਾਲਾਨਾ ਹੈ। ਦੇ ਸਾਰੀਆਂ ਦੇਸ਼ ਪ੍ਰਦੇਸ਼ ਜੋ ਸੰਗਤਾਂ ਨੇ ਆਉਣਾ ਹੈ, ਸਾਰਿਆਂ ਨੂੰ ਅਸੀਂ ਅਪੀਲ ਕਰਦੇ ਹਾਂ, ਵੱਧ ਤੋਂ ਵੱਧ Gurughr ਦੇ ਆਓ, ਆਪਣੀਆਂ ਖੁਸ਼ੀਆਂ ਪ੍ਰਾਪਤ ਕਰੋ। ਦਸ ਤਰੀਕ ਦੀ ਆਪਣਾ ਸੰਗਤ ਇੱਥੇ ਵੱਧ ਤੋਂ ਵੱਧ ਆਵੇ, ਅੱਗੇ ਵੀ ਆਉਂਦੀ ਹੈ। ਹੋਰ ਜਿੱਥੇ ਅਸੀਂ ਸਾਡੀ ਇਹ ਵੀਡੀਓ ਦੇ ਰਾਹੀਂ ਜਾਂਦੀ ਹੈ, ਅਸੀਂ ਸਭ ਨੂੰ ਅਪੀਲ ਕਰਦੇ ਹਾਂ, Gurughr ਸਭ ਨੂੰ ਬੇਨਤੀ ਹੈ ਵੱਧ ਤੋਂ ਵੱਧ Gurughr ਦੀ ਖੁਸ਼ੀਆਂ ਪ੍ਰਾਪਤ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਜਿਵੇਂ ਕਿ ਤੁਹਾਨੂੰ ਹੁਣ ਅਸੀਂ ਹੁਣੇ ਹੁਣੇ ਇਤਿਹਾਸ ਦੱਸਿਆ ਬਾਬਾ ਜੀ ਨੇ, ਸਾਨੂੰ ਸੁਣ ਕੇ ਬੜਾ ਚੰਗਾ ਲੱਗਿਆ ਵੀ ਉਰੇ ਆਪਣੇ ਚਾਰ ਪਾਤਸ਼ਾਹੀਆਂ ਆ ਚੁੱਕੀਆਂ ਨੇ। ਤੇ ਤੁਸੀਂ ਜੇ ਤੁਹਾਨੂੰ ਕੋਈ ਗਲਤੀ ਲੱਗੀ ਸਾਡੀ ਤਾਂ ਮਾਫ ਕਰਿਓ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਕਰਿਓ ਤਾਂ ਕਿ ਹੋਰ ਵੀ ਦੁਨੀਆ ਨੂੰ ਇਤਿਹਾਸ ਬਾਰੇ ਪਤਾ ਲੱਗੇ। ਜਿਵੇਂ ਆਪਣੇ ਵੱਡੇ ਵੱਡੇ ਇਤਿਹਾਸਕ ਗੁਰਦੁਆਰਾ ਸਾਹਿਬ ਨੇ, ਉੱਦਾਂ ਹੀ ਇਹਨਾਂ ਦਾ ਇਤਿਹਾਸ ਵੀ ਵਧੀਆ ਬਹੁਤ ਤੇ ਚੰਗਾ। ਤੁਸੀਂ ਵੀ ਆਓ ਤੇ ਦਰਸ਼ਨ ਕਰੋ, ਮਹਾਰਾਜ ਦੀ ਕਿਰਪਾ ਨਾਲ ਆਓ ਜ਼ਰੂਰ। ਧੰਨਵਾਦ, ਸਤਿ ਸ਼੍ਰੀ ਅਕਾਲ।